ਫਿਰ ਉਹ ਗੋਲੀਆਂ ਆਪਣੇ ਫੇਸਬੁੱਕ ਅਕਾਊਂਟ ਤੇ
ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡੇ ਜਜ਼ਬਾਤਾਂ ਦੀ ਅਸੀਂ ਕਦਰ ਕਰਦੇ ਹਾਂ।
ਚੰਡੀਗੜ੍ਹ ਵੱਲੋਂ ਕਿਹਾ ਕਿ ਨਸ਼ਾ ਮੁਕਤ ਨਹੀਂ ਚਾਹੀਦਾ ਹੋਵੇ।
ਤੁਹਾਡੇ ਜੋਸ਼ ਲਈ, ਤੁਹਾਡੇ ਪਿਆਰ ਲਈ,
ਸੀਰਪ ਇਸ ਪਦਾਰਥਾਂ ਨਾਲ ਸੰਬੰਧਿਤ ਕੀਮਤ ਸ਼ਿਕਾਇਤਕਰਤਾ ਵੱਲੋਂ ਪੁਲਿਸ ਨੂੰ
ਇਸ ਸ਼ਿੱਦਤ ਨਾਲ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਇੰਨਾ ਮਾਣ ਸਤਿਕਾਰ ਦੇ ਰਹੇ ਹੋ।
ਸ਼ਿਕਾਇਤਕਰਤਾ ਨੇ ਆਪਣੀ ਅਰਜ਼ੀ ਦੇ ਨੁਕਤੇ ਉਠਾਏ ਨੇ। ਇਹ ਪੂਰੀ ਜਾਂਚ ਕੀਤੀ ਜਾਣੀ ਚਾਹੀਦੀ ਹੈ।
Love you too. ਧੰਨਵਾਦ ਜੀ।
ਮੁਤਾਬਕ ਲਗਭਗ 300 ਤੋਂ 400 ਗ੍ਰਾਮ ਅਫੀਮ ਕਿੱਥੋਂ ਪ੍ਰਾਪਤ ਕੀਤੀ ਹੈ ਅਤੇ ਇਸ ਦਾ ਅਸਲ ਸਪਲਾਇਰ ਕੌਣ ਹੈ। ਸਿਹਤ ਦਾ ਮੁੱਖ ਮੁੱਦਾ ਪ੍ਰਗਟ ਕੀਤੀ ਅਦਾਲਤ ਵੱਲੋਂ ਦੱਸਿਆ ਗਿਆ ਕਿ ਇਸ ਪਦਾਰਥਾਂ ਦੀ ਆੜ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਹੋ ਰਹੀ ਹੈ।
ਜੀ।
ਉਹਨਾਂ ਨੇ ਜਾਂਚ ਦੌਰਾਨ ਮੌਜੂਦ ਹੋਰ ਲੋਕਾਂ ਦੀ ਵੀ ਭੂਮਿਕਾ ਦੀ ਜਾਂਚ ਦੀ ਮੰਗ ਕੀਤੀ ਹੈ। ਸ਼ਿਕਾਇਤ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸੁਭਾਸ਼ ਨਸ਼ੇ ਦੀ ਅਜਿਹੀ ਦਵਾਈ ਨੌਜਵਾਨਾਂ ਨੂੰ ਗੁੰਮਰਾਹ ਕਰਦੀ ਹੈ ਅਤੇ ਸਮਾਜ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਕਮਜ਼ੋਰ ਵੀ ਕਰਦੀ ਹੈ।
ਬੈਠ ਜਾਓ।
ਵੱਖੋ ਵੱਖਰੇ ਤਰੀਕਿਆਂ ਨਾਲ ਚੰਡੀਗੜ੍ਹ ਪੁਲਿਸ ਨੂੰ ਇਸ ਦੇ ਮੁਤਾਬਕ ਐਕਸ਼ਨ ਨਹੀਂ ਜਾਣਾ
ਇਹ ਅਸਲ 'ਚ
ਜੇਕਰ ਐਨਡੀਪੀਐਸ ਐਕਟ ਦੇ ਤਹਿਤ ਐਫਆਈਆਰ ਦਰਜ ਜਾਂਦੀ ਹੈ।
ਇਹੀ ਪਿਆਰ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ, ਇਹੀ ਪਿਆਰ ਹੈ ਜਿਹੜਾ ਸਾਨੂੰ ਕੰਮ ਕਰਨ ਤੋਂ ਰੋਕਦਾ ਨਹੀਂ, ਸਾਨੂੰ ਅੱਕਣ ਨਹੀਂ ਦਿੰਦਾ, ਥੱਕਣ ਨਹੀਂ ਦਿੰਦਾ।
ਉਹਨਾਂ ਨੇ ਅੰਦਰ ਜਾ ਪਰਿਵਾਰ ਹਾਈ ਕੋਰਟ ਦੇ ਵਿੱਚ ਐਕਟ ਤਹਿਤ ਕੀਤੀ ਜਾ ਰਹੀ
ਔਰ ਇਸ ਪਿਆਰ ਦੀ ਜਿਹੜਾ ਤੁਸੀਂ ਅੱਜ ਦੇ ਰਹੇ ਹੋ, ਇਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ। ਮੈਂ ਜੇ ਹਜ਼ਾਰ ਵਾਰ ਵੀ ਧੰਨਵਾਦ ਕਵਾਂ, ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਵਾਂ, ਸ਼ਾਇਦ ਤੁਹਾਡੇ ਪਿਆਰ ਦਾ ਮੈਂ ਕਰਜ਼ਦਾਰ ਹੀ ਰਹੂੰਗਾ।
ਜਿਸ ਦੇ ਲਈ ਕੋਈ ਅਧਿਕਾਰ ਨਹੀਂ।
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਅੱਜ ਇਸ ਇਤਿਹਾਸਕ ਦਿਨ ਤੇ ਅੱਜ ਇੱਥੇ
ਪੰਜਾਬ ਸਰਕਾਰ ਵੱਲੋਂ ਰਹੇ ਨਸ਼ਿਆਂ ਖਿਲਾਫ ਮੁਹਿੰਮ ਦੇ ਖੜ੍ਹੇ ਕਰ ਦਿੱਤੇ ਨੇ।
ਆਪਣੇ ਆਪਣੇ ਕਬੀਲਦਾਰੀ ਦੇ ਕੰਮ ਛੱਡ ਕੇ ਇੱਥੇ ਪਹੁੰਚੇ ਹੋ।
ਜਿੱਥੇ ਸੁਰੱਖਿਆ ਦੇ ਲਈ ਮੁਹੱਈਆ ਕਰਵਾਏ ਗਏ ਨੇ।
ਸਭ ਤੋਂ ਪਹਿਲਾਂ ਇਸ ਆਮ ਆਦਮੀ ਪਾਰਟੀ ਦੇ ਰਚੇਤਾ, ਜਿਨ੍ਹਾਂ ਨੇ
ਮਾਮਲੇ ਸਾਹਮਣੇ ਪਰ ਉਹਨਾਂ ਵੱਲੋਂ ਦੇ ਉੱਪਰ ਸ਼ਿਕਾਇਤ ਉੱਪਰ ਕੋਈ ਵੀ ਕਾਰਵਾਈ
ਇੱਕ ਸੁਪਨਾ ਲਿਆ ਕਿ ਹਾਲਾਂਕਿ ਖੁਦ ਅਫਸਰ ਬਣ ਗਏ ਸੀ ਬਹੁਤ ਵੱਡੇ, ਬੜੀ ਵਧੀਆ ਜ਼ਿੰਦਗੀ ਬਸਰ ਹੋ ਸਕਦੀ ਸੀ, ਇਨਕਮ ਟੈਕਸ ਦੇ ਵਿੱਚ ਜੁਆਇੰਟ ਕਮਿਸ਼ਨਰ ਸੀ ਔਰ
ਕੋਈ ਸ਼ਿਕਾਇਤ ਕਰਕੇ ਉਹ ਵੀ ਘੇਰੇ ਆ ਗਏ ਨੇ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਹਨਾਂ
ਇਨਕਮ ਟੈਕਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਉੱਥੇ ਤਾਂ ਜਿਹੜਾ ਉਹਨਾਂ ਦਾ ਚਪੜਾਸੀ ਵੀ ਹੈ, ਉਹ ਵੀ ਬੋਰੀਆਂ ਭਰ ਭਰ ਪੈਸਿਆਂ ਦੀਆਂ ਲਿਆ ਸਕਦਾ ਹੈ, ਪਰ ਜੁਆਇੰਟ ਕਮਿਸ਼ਨਰ ਤਾਂ ਬਹੁਤ ਵੱਡੀ ਪੋਸਟ ਹੈ, ਪਰ ਉਹਨੂੰ ਛੱਡ ਕੇ ਲੋਕਾਂ ਲਈ ਖੜਨਾ ਇਹ ਬਹੁਤ ਵੱਡੀ ਗੱਲ ਹੈ ਜੀ।
ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਲੱਗਦਾ ਹੈ ਤਾਂ ਇਸ ਦੇ ਨਾਲ ਹੀ ਵਿਦੇਸ਼ ਦੇ ਯੁੱਧ ਦੇ ਵਿੱਚ ਵਾਧਾ ਸਾਫ਼ ਕੀਤਾ ਰਿਪੋਰਟ hamdardtv।
ਸੋ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ aam aadmi party ਬਣਾਉਣ ਦਾ ਤਹੱਈਆ ਕੀਤਾ, ਨਿਸ਼ਚਾ ਕੀਤਾ, ਉਹਨਾਂ ਦੇ ਸਾਥੀ, ਉਹਨਾਂ ਦੀ ਸੱਜੀਆਂ ਖੱਬੀਆਂ ਬਾਹਾਂ ਬੈਠੇ ਵੀ ਸੱਜੇ ਖੱਬੇ ਹੀ ਨੇ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ ਜਿਹੜੇ ਸਿਹਤ ਮੰਤਰੀ ਰਹੇ ਆ ਦਿੱਲੀ 'ਚ, ਜਿਨ੍ਹਾਂ ਨੇ ਆਮ ਆਦਮੀ ਕਲੀਨਿਕ ਦਾ ਆਈਡੀਆ ਕੱਢਿਆ, ਪੂਰੀ ਦੁਨੀਆ ਦੇ ਵਿੱਚ ਉਹਦੀ ਚਰਚਾ ਹੋਈ। ਆਮ ਤੌਰ ਤੇ ਸਟੇਜਾਂ ਤੇ ਜਾਂ ਕੈਮਰੇ ਅੱਗੇ ਆਉਂਦੇ ਨਹੀਂ ਗੇ। ਅੱਜ ਕਿਉਂਕਿ ਸਿਹਤ ਨਾਲ ਵੱਡਾ ਜੁੜਿਆ ਹੋਇਆ ਦਿਨ ਹੈ, ਇਸ ਕਰਕੇ ਉਹਨਾਂ ਨੂੰ ਲੈ ਕੇ ਆਏ ਹਾਂ। ਸੋ ਸਾਡੇ ਫਾਈਨਾਂਸ ਮਿਨਿਸਟਰ ਸਾਹਿਬ ਚੀਮਾ ਸਾਹਿਬ, ਸਾਡੇ ਪਾਰਟੀ ਦੇ ਪ੍ਰੈਜ਼ੀਡੈਂਟ ਅਮਨ ਅਰੋੜਾ ਜੀ, ਸਾਡੇ ਸ਼ੈਰੀ ਕਲਸੀ ਜੀ, ਸਾਡੇ ਕੁਲਵੰਤ MLA ਸਾਹਿਬ ਜੀ ਮੋਹਾਲੀ ਤੋਂ, ਔਰ ਜਿੰਨੇ ਵੀ ਸਾਡੇ ਡਾਕਟਰ ਸਾਹਿਬ ਬੈਠੇ ਨੇ, ਕੈਪ ਸਿਨਹਾ ਜੀ ਬੈਠੇ ਨੇ, ਸਾਡੇ ਅਧਿਕਾਰੀ ਬੈਠੇ ਨੇ, ਸਾਰੇ ਸਿਹਤ ਨਾਲ ਸੰਬੰਧਿਤ ਸਾਡੇ ਸਾਹਮਣੇ ਬਹੁਤ ਸਾਰੇ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਬੈਠੇ, ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਇਤਿਹਾਸਕ ਦਿਨ ਹੈ ਜਦੋਂ ਇੱਕ ਇਹੋ ਜਿਹੀ ਸਕੀਮ ਜਾਂ ਇਹੋ ਜਿਹੀ ਸਹੂਲਤ ਕਹਿ ਲਓ ਇਹਨੂੰ, ਜਿਹੜੀ ਹਰ ਇੱਕ ਘਰ ਨਾਲ ਜੁੜੀ ਹੋਈ ਹੈ ਔਰ ਮਿਲ ਵੀ ਹਰ ਇੱਕ ਘਰ ਨੂੰ ਹੀ ਰਹੀ ਹੈ। ਇਹਦੇ 'ਚ ਕੋਈ ਘਰ ਛੱਡਿਆ ਨਹੀਂ, ਇਹਦੇ 'ਚ ਕੋਈ ਹਰਾ ਕਾਰਡ, ਨੀਲਾ ਕਾਰਡ, ਪੀਲਾ ਕਾਰਡ ਨਹੀਂ। ਸਿਹਤ ਜਿਹੜੀ ਹੈ ਪਰਮਾਤਮਾ ਦੇ ਹੱਥ ਹੈ। ਪਹਿਲਾਂ ਤਾਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਤੰਦਰੁਸਤ ਰਹਿਣ ਸਾਡੇ ਪੰਜਾਬੀ ਸਾਰੇ, ਪਰ ਜੇ ਕੋਈ ਦਿੱਕਤ ਆ ਜੇ ਤਾਂ ਉਹਨਾਂ ਕੋਲੇ ਇੰਨੀ ਕੁ ਤਾਂ ਹਿੰਮਤ, ਉਹਨਾਂ ਦੀ ਜੇਬ ਦਾ ਜਿਹੜਾ ਇੰਨਾ ਕੁ ਤਾਂ ਖਰਚਾ ਜਿਹੜਾ ਉਹਨਾਂ ਨੂੰ ਇਹ ਹੋਵੇ ਕਿ ਕੋਈ ਨਹੀਂ, ਕੋਈ ਤਾਂ ਹੈਗਾ ਸਾਡੇ ਲਈ ਫਿਰ ਜਿਹੜਾ ਸਾਨੂੰ ਇਸ ਬਿਮਾਰੀ ਚੋਂ ਕੱਢ ਲੂਗਾ, ਜਾਂ ਕੋਈ ਪੈਸੇ ਦੀ ਚਿੰਤਾ ਨਹੀਂ ਹੋਣੀ ਚਾਹੀਦੀ। ਮੈਂ ਬਹੁਤ ਸਾਰੇ ਘਰਾਂ ਨੂੰ, ਕਿਉਂਕਿ ਮੈਂ ਕਲਾਕਾਰੀ ਜੀਵਨ 'ਚ ਵੀ ਵੈਸੇ ਵੀ ਮਾਲਵੇ ਦੇ ਪਿੰਡਾਂ 'ਚ ਜਿਹੜੇ ਜੰਮੇ ਹੁੰਦੇ ਆ ਉਹਨਾਂ ਨੂੰ ਰਿਸ਼ਤੇਦਾਰੀਆਂ, ਦੋਸਤਾਂ, ਮਿੱਤਰਾਂ ਸਾਰਾ ਪਤਾ ਹੀ ਰਹਿੰਦਾ। ਮੈਂ ਬਹੁਤ ਸਾਰੇ ਘਰਾਂ ਨੂੰ ਜਾਣਦਾ ਸੀ ਜਿੱਥੇ ਬਜ਼ੁਰਗ ਜਿਹੜੇ ਨੇ, ਚਾਹੇ ਦਾਦਾ ਜੀ ਹੈ, ਚਾਹੇ ਪਿਤਾ ਜੀ ਹੈ, ਚਾਹੇ ਦਾਦੀ ਜੀ ਹੈ, ਚਾਹੇ ਮਾਂ ਹੈ, ਤੇ ਕੋਈ ਬਿਮਾਰੀ ਹੋ ਗਈ ਤਾਂ ਉਹ ਆਪ ਕਹਿ ਦਿੰਦੇ ਸੀ ਕਿ ਮੇਰਾ ਇਲਾਜ ਨਾ ਕਰਾਇਓ, ਕਿਉਂਕਿ ਜੇ ਮੇਰਾ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿਹੜੀ 2 ਵਿੱਘੇ ਜ਼ਮੀਨ ਹੈ, ਜਿਹੜੀ ਕਿੱਲਾ ਜ਼ਮੀਨ ਹੈ, ਜਾਂ ਜਿੰਨੀ ਵੀ ਆਪਣੀ ਕੋਈ ਹੈਗੀ ਹੈ ਛੋਟੀ ਮੋਟੀ ਪ੍ਰਾਪਰਟੀ ਪਰਿਵਾਰ ਵਾਸਤੇ, ਉਹ ਵਿਕ ਜੂਗੀ, ਇਲਾਜ ਮਹਿੰਗਾ ਹੈ। ਤੇ ਮੈਂ ਬਹੁਤ ਸਾਰੇ ਘਰ ਮੌਤ ਨੂੰ ਉਡੀਕਦੇ ਦੇਖੇ ਆ ਕਿ ਬਜ਼ੁਰਗ ਜਿਹੜੇ ਨੇ ਉਹ ਕਹਿੰਦੇ ਜਿੱਦੇ ਮੇਰਾ ਸਾਹ ਮੁੱਕ ਗਏ ਮੇਰਾ ਸੰਸਕਾਰ ਕਰ ਦਿਓ ਬਸ, ਬਾਕੀ ਵੇਟ ਕਰ ਲਓ ਤੁਸੀਂ। ਮੰਜਿਆਂ ਨਾਲ ਜੁੜ ਗਏ, ਮਤਲਬ ਪੈਸੇ ਹੈ ਨਹੀਂ ਪਰਿਵਾਰ ਕੋਲੇ, ਜੇ ਲੈ ਕੇ ਜਾਣਗੇ ਹਸਪਤਾਲ 'ਚ ਬਜ਼ੁਰਗ ਨੇ ਤਾਂ ਜਾਣਾ ਹੀ ਜਾਣਾ ਹੈ, ਨਾਲ ਸਾਰਾ ਟੱਬਰ ਜਾਊਗਾ। ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਸੀ, ਬਲਵੀਰ ਸੀ, ਕਿ ਨਾਲ ਉਹ ਕਰਜ਼ਾ ਦੇ ਜਾਂਦਾ, ਉਹ ਫਿਰ ਜਿਉਂਦੇ ਹੀ ਮਰ ਜਾਂਦੇ ਆ ਜੀ, ਨਾ ਜਿਉਂਦਿਆਂ 'ਚ ਨਾ ਮਰਦਿਆਂ 'ਚ, ਉਹ ਕਿਸੇ ਪਾਸੇ ਨਹੀਂ ਹੁੰਦੇ। ਸੋ ਇਸ ਕਰਕੇ ਮੈਂ ਬਹੁਤ ਸਾਰੇ ਘਰ ਬਿਮਾਰੀਆਂ ਨਾਲ ਖਤਮ ਹੁੰਦੇ ਜਾਂ ਬਿਮਾਰੀਆਂ ਦੇ ਅੱਗੇ ਹੱਥ ਖੜੇ ਕਰਦੇ ਦੇਖੇ ਆ ਮੈਂ। ਸੋ ਹੁਣ ਉਹ ਪਾਸਟ ਹੋ ਗਿਆ, ਹੁਣ ਉਹ ਗੱਲਾਂ ਭੁੱਲ ਜਾਓ। ਹੁਣ ਕੋਈ ਵੀ ਪੰਜਾਬ ਦਾ ਵਸਨੀਕ ਜਿਹੜਾ ਉਹ ਇਹ ਨਹੀਂ ਕਹੂਗਾ ਕਿ ਮੇਰਾ ਇਲਾਜ ਨਾ ਕਰਾਓ। ਉਹ ਚਾਹੇ ਆਪ ਚਲਾ ਜਾਵੇ, ਆਧਾਰ ਕਾਰਡ ਲੈ ਜੇ, ਜਿਹੜਾ ਵੀ ਉਹਨੂੰ ਕੋਈ ਬਿਮਾਰੀ ਹੈ ਜਾਂ ਕੋਈ ਇਲਾਜ ਹੈ, ਉਹ ਇੱਕ ਵਾਰੀ ਹਸਪਤਾਲ ਪਹੁੰਚ ਜੇ, ਅੱਗੇ ਹਸਪਤਾਲ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਠੀਕ ਠਾਕ ਕਰਕੇ ਭੇਜਣਾ। ਉਹ ਜਦੋਂ ਮਰਜ਼ੀ ਆ ਜੇ, ਕੋਈ ਪੈਸਾ ਨਹੀਂ, ਹਿਸਾਬ ਕਿਤਾਬ ਸਾਰਾ ਸਰਕਾਰ ਕਰੂਗੀ ਹਸਪਤਾਲ ਦੇ ਨਾਲ। ਇਹਦੇ ਵਿੱਚ ਸਾਰੀਆਂ ਹੀ ਬਿਮਾਰੀਆਂ ਇਹਦੇ ਵਿੱਚ ਜਿਹੜੀਆਂ ਉਹਨਾਂ ਦਾ ਪੈਕੇਜ ਜਿਹੜੇ ਕਹਿੰਦੇ ਆਪਾਂ, ਚਾਹੇ ਕਿਡਨੀ ਨਾਲ ਰਿਲੇਟਡ ਹੈ ਕੋਈ, ਡਾਇਲਸਿਸ ਦਾ ਬਹੁਤ ਬਹੁਤ ਜ਼ਿਆਦਾ ਅੱਜ ਕੱਲ੍ਹ ਸਾਡੇ ਕੋਲ ਡਿਮਾਂਡ ਡਾਇਲਸਿਸ ਮਸ਼ੀਨਾਂ ਦੀ ਆ ਰਹੀ ਹੈ, ਕਿਡਨੀ ਟ੍ਰਾਂਸਪਲਾਂਟ ਵੀ ਇਹਦੇ ਵਿੱਚ ਸ਼ਾਮਲ ਹੈ, ਦਿਲ ਨਾਲ ਸੰਬੰਧਿਤ ਬਿਮਾਰੀਆਂ ਸਾਰੀਆਂ, ਕੈਂਸਰ ਜਿਹੜਾ ਪੂਰੀ ਦੁਨੀਆ ਦੇ ਵਿੱਚ ਇੱਕ ਅਲਾਮਤ ਬਣਿਆ ਹੋਇਆ, ਉਹਦਾ ਵੀ ਇਲਾਜ ਇਹਦੇ ਵਿੱਚ ਸੰਮਤ ਹੈ। ਤੇ ਆਮ ਤੌਰ ਤੇ ਬਜ਼ੁਰਗਾਂ ਦੇ ਕਹਿੰਦੇ ਆ ਕਿ ਗੋਡੇ ਬਦਲਾ ਲਓ ਜੀ, ਹਨਾ, ਕਿਸੇ ਦਾ ਚੂਲਾ ਟੁੱਟ ਗਿਆ, ਉਹ ਸਾਰਾ ਕੁਝ ਇਹਦੇ 'ਚ ਸ਼ਾਮਲ ਹੈ ਜੀ, ਹੱਡੀਆਂ ਨਾਲ ਰਿਲੇਟਡ, ਹਨਾ। ਸੋ ਜੱਚਾ ਬੱਚਾ ਜਿਹੜਾ ਸਾਡਾ ਆਉਣ ਵਾਲੀ ਜਨਰੇਸ਼ਨ ਨੇ ਹਸਪਤਾਲ 'ਚ ਜਨਮ ਲੈਣਾ ਹੈ। ਬਹੁਤ ਸਾਰੇ ਅੱਜ ਵੀ ਇਹੋ ਜਿਹੇ ਕੇਸ ਸਾਹਮਣੇ ਆਉਂਦੇ ਆ ਕਿ ਹਸਪਤਾਲ ਨਹੀਂ ਪਹੁੰਚ ਸਕੇ ਜਾਂ ਦਵਾਈਆਂ ਪ੍ਰੋਪਰ ਨਹੀਂ ਮਿਲੀਆਂ, ਪੀਲੀਆ ਹੋ ਗਿਆ ਬੱਚਿਆਂ ਨੂੰ, ਬਾਅਦ ਚ ਕੇਅਰ ਨਹੀਂ ਹੋ ਸਕੀ, ਜਾਂ ਕੋਈ ਬਿਮਾਰੀ ਇਦਾਂ ਦੀ ਹੋ ਗਈ ਜਿਹੜੀ ਜੈਨੇਟਿਕ ਸੀ, ਜਿਹੜੀ ਮਾਂ ਦੇ ਪੇਟ 'ਚ ਹੀ ਬਿਮਾਰੀ ਆਈ ਤੇ ਉਹਦਾ ਇਲਾਜ ਬਹੁਤ ਮਹਿੰਗਾ ਹੈ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਸਾਡੇ ਕੋਲ ਆਉਂਦੀਆਂ। ਹੁਣ ਉਹ ਇਦਾਂ ਦਾ ਤੁਹਾਨੂੰ ਕੋਈ ਖਬਰ ਸੁਣਨ ਨੂੰ ਨਹੀਂ ਮਿਲੂਗੀ। ਇਹ ਕੋਈ ਇਦਾਂ ਨਹੀਂ ਹੈਗਾ ਕਿ ਕੋਈ ਇਹ ਪੋਲੀਟੀਕਲ ਅਨਾਉਂਸਮੈਂਟ ਹੈ। ਅੱਜ ਜਿਨ੍ਹਾਂ ਬੰਦਿਆਂ ਨੇ ਰਜਿਸਟ੍ਰੇਸ਼ਨ ਕਰਾ ਲਈ ਤੇ ਅੱਜ ਤੋਂ ਸ਼ੁਰੂ ਹੋ ਜਾਊਗੀ, ਰਜਿਸਟ੍ਰੇਸ਼ਨ ਨੰਬਰ ਮਿਲ ਜਾਊਗਾ। ਰੱਬ ਨਾ ਕਰੇ, ਪਹਿਲਾਂ ਤਾਂ ਫੇਰ ਮੈਂ ਅਰਦਾਸ ਕਰਦਾ ਕਿ ਕੋਈ ਲੋੜ ਪਵੇ, ਪਰ ਜੇ ਕੱਲ ਨੂੰ ਹੀ ਪਰਸੋਂ ਨੂੰ ਲੋੜ ਪੈ ਜੇ, ਰਜਿਸਟ੍ਰੇਸ਼ਨ ਨੰਬਰ ਤੇ ਆਧਾਰ ਕਾਰਡ ਲੈ ਜਿਓ, ਉਹ ਰਜਿਸਟ੍ਰੇਸ਼ਨ ਨੰਬਰ ਤੇ ਅੱਜ ਹੀ ਅਪਡੇਟ ਹੋ ਜਾਊਗਾ ਜਿਨ੍ਹਾਂ ਜਿਨ੍ਹਾਂ ਨੇ ਅੱਜ ਰਜਿਸਟ੍ਰੇਸ਼ਨ ਕਰਾ ਲਈ। ਤੇ ਇਹ ਦੁਨੀਆ ਦੇ ਵਿੱਚ ਇਦਾਂ ਦੀ ਸਕੀਮ ਹੈ ਨਹੀਂ ਜੀ, ਦੁਨੀਆ 'ਚ ਨਹੀਂ ਹੈਗੀ। ਮੈਨੂੰ ਬਹੁਤ ਸਾਰੇ ਲੋਕਾਂ ਦੇ ਕਈ ਦਿਨਾਂ ਤੋਂ ਫੋਨ ਆ ਰਹੇ ਨੇ ਕਿ ਕਿਵੇਂ ਹੋਊਗਾ, ਕੀ ਹੋਊਗਾ ਜੀ, ਕੀ ਕੀ ਕੌਣ ਕੌਣ ਜਾਊਗਾ। ਹਜੇ ਵੀ ਲੋਕਾਂ ਨੂੰ ਥੋੜਾ ਜਿਹਾ, ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਦੁੱਧ ਦਾ ਫੁੱਕਿਆ ਲੱਸੀ ਨੂੰ ਫੂਕਾ ਮਾਰਦਾ, ਕਿਉਂਕਿ ਪਹਿਲਾਂ ਇਦਾਂ ਦੀਆਂ ਸਕੀਮਾਂ ਚਲਾਈਆਂ ਗਵਰਨਮੈਂਟਾਂ ਨੇ ਜਿਹਦੇ 'ਚ ਕੁਛ ਆਪਣੇ ਚਹੇਤਿਆਂ ਨੂੰ ਹੀ ਫਾਇਦਾ ਹੁੰਦਾ ਰਿਹਾ ਬਸ। ਉਹ 'ਚ ਕੋਈ ਸ਼ਰਤਾਂ ਪਾ ਦਿੰਦੇ ਸੀ ਕਿ ਆਹ ਸ਼ਰਤ, ਉਹ ਸ਼ਰਤ ਪੂਰੀ ਨਹੀਂ ਕਰਦੇ ਲੋਕ। ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਲੈ ਇੱਕ ਘਰ ਨਹੀਂ ਆਉਂਦਾ Punjab ਦਾ, Punjab ਦਾ ਇੱਕ ਘਰ ਵੀ ਉਹਦੇ 'ਚ ਨਹੀਂ ਆਉਂਦਾ, ਕਿਉਂਕਿ ਉਹ ਸ਼ਰਤਾਂ ਪਾ ਰੱਖੀਆਂ ਜੀ ਕਿ ਉਹ 'ਚ ਪੱਕੀ ਇੱਟ ਨਹੀਂ ਲੱਗੀ ਹੋਣੀ ਚਾਹੀਦੀ, ਤੁਹਾਡੇ ਘਰੇ ਸਾਈਕਲ ਨਹੀਂ ਹੋਣਾ ਚਾਹੀਦਾ, ਪੱਖਾ ਨਹੀਂ ਹੋਣਾ ਚਾਹੀਦਾ, ਗੈਸ ਵਾਲਾ ਚੁੱਲ੍ਹਾ ਨਹੀਂ ਹੋਣਾ ਚਾਹੀਦਾ। ਪਹਿਲਾਂ ਤਾਂ ਇੱਕ ਉਜਵਲਾ ਯੋਜਨਾ ਪਤਾ ਨਹੀਂ ਕਿਹੜੀ ਸੀਗੀ, ਉਹ ਮੋਦੀ ਜੀ ਨੇ ਚਲਾਈ ਸੀਗੀ। ਪਹਿਲਾਂ ਤਾਂ ਉਹਨਾਂ ਨੂੰ ਗੈਸ ਸਿਲੰਡਰ ਦਿੱਤੇ ਛੋਟੇ ਛੋਟੇ ਤੇ ਚੁੱਲ੍ਹੇ ਦਿੱਤੇ, ਬਾਅਦ ਚ ਕਹਿੰਦੇ ਤੁਹਾਡੇ ਘਰ ਤਾਂ ਚੁੱਲ੍ਹਾ ਤੇ ਗੈਸ ਹੈ, ਇਸ ਕਰਕੇ ਤੁਸੀਂ ਅਮੀਰਾਂ ਚ ਆਉਂਦੇ ਹੋ ਤੁਸੀਂ ਤਾਂ।
ਮਤਲਬ ਉਸੇ ਸਕੀਮ ਦਾ ਆਪ ਹੀ ਵਿਰੋਧ ਕਰਤਾ ਵੀ ਮਤਲਬ ਜੇ ਤੁਹਾਡੇ ਘਰੇ ਗੈਸ ਤੇ ਚੁੱਲ੍ਹਾ ਹੈ ਤਾਂ ਤੁਹਾਡਾ ਘਰ ਨਹੀਂ ਬਣਾ ਸਕਦੇ, ਕਿਉਂਕਿ ਤੁਹਾਡੇ ਕੋਲ ਗੈਸ ਤੇ ਚੁੱਲ੍ਹਾ, ਤੁਸੀਂ ਤਾਂ ਵੱਡੇ ਬੰਦੇ ਹੋ। ਪਹਿਲਾਂ ਉਹਨਾਂ ਨੂੰ ਗਰੀਬ ਕਰਕੇ ਦਿੱਤਾ ਜੀ ਉਹਨਾਂ ਨੂੰ। ਮੈਂ ਕਿਹਾ ਯਾਰ ਆਪ ਹੀ ਦਿੱਤਾ। ਉਹ ਕਹਿੰਦੇ ਗੈਸ ਤੇ ਚੁੱਲ੍ਹਾ ਲੈ ਜਾਓ ਜੀ, ਸਾਡਾ ਘਰ ਹੀ ਪਾ ਦਿਓ, ਅਸੀਂ ਤਾਂ ਆਪ ਬਾਲਣ ਲੈ ਲਾਂਗੇ, ਕੋਈ ਗੱਲ ਨਹੀਂ, ਪਾਥੀਆਂ ਹੈਗੀਆਂ ਸਾਡੇ ਕੋਲੇ, ਸਾਡੇ ਕੋਲੇ ਹੋਰ ਬਾਲਣ ਹੈਗੇ ਨੇ। ਸੋ ਐਦਾਂ ਦੀਆਂ ਪਾ ਦਿੰਦੇ ਸੀ ਕਿ ਕੋਈ ਘਰ ਉਹ ਚ ਆਉਂਦਾ ਹੀ ਨਹੀਂ ਪੰਜਾਬ ਦਾ। ਪ੍ਰਧਾਨ ਮੰਤਰੀ ਆਵਾਸ ਯੋਜਨਾ ਹਨਾ, ਬਹੁਤ ਸਾਰੀਆਂ ਸਕੀਮਾਂ ਇਹੋ ਜਿਹੀਆਂ ਜਿਹੜੀਆਂ ਆਪਾਂ ਵਿਰੋਧੀ ਨੇ। ਜੇ ਤੁਸੀਂ ਉਹ ਸਕੀਮ 'ਚ ਅਪਲਾਈ ਕਰੋਗੇ ਤਾਂ ਦੂਜੀ ਸਕੀਮ 'ਚੋਂ ਬਾਹਰ ਨਿਕਲ ਜਾਓਗੇ, ਜੇ ਇਹਦੇ 'ਚ ਕਰੋਗੇ ਇੱਧਰਲੀ 'ਚੋਂ ਬਾਹਰ ਨਿਕਲ ਜਾਓਗੇ। ਇਹਦੇ 'ਚ ਬਿਜਲੀ ਵਾਲਿਆ, ਜਿਵੇਂ ਬਿਜਲੀ ਆਪਾਂ ਕੀਤੀ ਸੀ, ਬਿਜਲੀ ਤਾਂ ਇਦਾਂ ਹੀ ਆ, ਮੀਟਰ 599 ਯੂਨਿਟ ਦਿਖਾਵੇ ਸਾਨੂੰ, 600 ਯੂਨਿਟ ਹੋ ਗਿਆ ਨਾ ਟੋਟਲ, 599 ਤੇ ਮੀਟਰ, ਭਾਵੇਂ ਤੁਹਾਡੇ 2 ਏਸੀ ਲੱਗੇ ਨੇ, ਭਾਵੇਂ 5 ਏਸੀ ਲੱਗੇ ਨੇ, ਭਾਵੇਂ ਇੱਕ ਬੱਲਬ ਹੈ, ਭਾਵੇਂ 2 ਪੱਖੇ ਨੇ, ਅਸੀਂ 599 ਦੇਖਣਾ, ਇਹ ਨਹੀਂ ਦੇਖਣਾ ਕਿ ਘਰ ਕਿਹਦਾ, ਸਾਰਿਆਂ ਦੇ ਮਾਫ। ਸਿੱਧੀ ਜਿਹੀ ਗੱਲ ਹੈ। ਨਹੀਂ ਤਾਂ ਫਿਰ ਕੀ ਕਰਦੇ ਆ ਆਪਾਂ, ਕਹਿੰਦੇ ਜੀ ਇੰਨੇ ਕਿਲੋ ਵਾਟ, ਫਿਰ ਇੰਨੇ ਕਿਲੋ ਵਾਟ, ਫਿਰ ਲੋਕਾਂ ਨੂੰ ਹੋਰ ਸਕੀਮਾਂ ਲਾਉਣੀਆਂ ਪੈਂਦੀਆਂ, ਫਿਰ ਬੇਬੇ ਦੇ ਨਾਂ ਤੇ ਮੀਟਰ ਹੋਰ ਲਵਾਉਣਾ ਪੈਂਦਾ। ਰਹਿੰਦੇ ਇੱਕੋ ਘਰ 'ਚ ਹੀ ਹੁੰਦੇ ਨੇ, ਬੇਬੇ ਨੂੰ ਵੈਸੇ ਹੀ ਅੱਡ ਕਰ ਦਿੰਦੇ ਨੇ ਹਨਾ, ਵੀ 2 ਮੀਟਰ ਹੋ ਜਾਣਗੇ, ਫਿਰ ਬੇਬੇ ਵਾਲਾ ਕਿਲੋ ਵਾਟ। ਹੁਣ ਬੇਬੇ ਨੇ ਜਨਮ ਦਿੱਤਾ ਉਹਨੂੰ ਵਿਚਾਰੀ ਨੂੰ ਕਿਲੋ ਵਾਟਾਂ 'ਚ ਵੰਡੀ ਜਾਂਦੇ ਹੋ ਤੁਸੀਂ। ਸਾਰੀ ਉਮਰ ਇਹ ਹਿਸਾਬ ਕਿਤਾਬ 'ਚ ਹੀ ਲਾਉਂਦਾ ਰਹਿੰਦਾ ਬੰਦਾ ਵੀ ਇਹ ਬੇਬੇ ਨੂੰ ਕਿਵੇਂ ਫ੍ਰੀ ਕਰਾ ਲਈਏ, ਬਾਪੂ ਕਿਵੇਂ ਫ੍ਰੀ ਹੋਊਗਾ, ਹਨਾ। ਆਹ ਇਹਨਾਂ ਚੱਕਰਾਂ 'ਚ ਜੇ ਸਕੀਮ ਦੇਣੀ ਹੈ, ਪੈਸੇ ਹੈਗੇ ਨੇ, ਨੀਅਤ ਚੰਗੀ ਹੈ, ਤਾਂ ਫਿਰ ਸਾਰਿਆਂ ਨੂੰ ਦੇ ਦਿਓ। ਫਿਰ ਤੁਸੀਂ ਐ ਨਾ ਛੱਡੋ ਕਿ ਆ ਯਾਰ ਹੈ ਆ ਉਹ ਹੈ। ਤੇ ਉਹਦੇ 'ਚ ਸਰਕਾਰੀ ਮੁਲਾਜ਼ਮ ਵੀ ਇਹਦੇ ਵਿੱਚ ਇਸ ਸਕੀਮ ਦੇ ਵਿੱਚ ਨੇ, ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਹੈ ਉਹ ਵੀ ਇਸ ਸਕੀਮ ਦੇ ਵਿੱਚ ਨੇ। ਸੋ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਸਾਰਿਆਂ ਵਾਸਤੇ ਕਰੋ। ਜੇ ਸਾਰੇ ਸਾਡਾ ਪੰਜਾਬ ਤੰਦਰੁਸਤ ਹੋਊਗਾ ਤਾਂ ਸਾਡਾ ਪੰਜਾਬ ਤੰਦਰੁਸਤ ਹੋਊਗਾ, ਖੇਡਾਂ 'ਚ ਅਸੀਂ ਮੱਲਾਂ ਮਾਰਾਂਗੇ, ਸਾਡੇ ਬੱਚੇ ਖੇਡਾਂ 'ਚ ਜਿੱਤ ਕੇ ਆਉਣਗੇ। ਸਾਡਾ ਪੰਜਾਬ ਤੰਦਰੁਸਤ ਹੋਊਗਾ, ਅਸੀਂ ਵਧੀਆ ਸੋਚਾਂਗੇ, ਉਸਾਰੂ ਸੋਚ ਹੋਊਗੀ ਸਾਡੀ, ਅਸੀਂ ਹੋਰ ਸਾਡੇ ਬੱਚੇ ਪੜ੍ਹਨਗੇ, ਵੱਡੇ ਅਹੁਦਿਆਂ ਤੇ ਜਾਣਗੇ, ਘਰ ਦੀ ਗਰੀਬੀ ਆਪ ਹੀ ਚੱਕ ਦੇਣਗੇ। ਸੋ ਇਸ ਕਰਕੇ ਸਕੂਲਾਂ 'ਚ ਐਜੂਕੇਸ਼ਨ, ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਬੱਚੇ ਕਮਾਲ ਦੇ ਰਿਜ਼ਲਟ ਆ ਰਹੇ ਨੇ ਸਾਡੇ ਬੱਚੇ। ਔਰ ਬਿਜ਼ਨਸ ਬਲਾਸਟਰ ਔਰ ਇਹੋ ਜਿਹੀਆਂ ਸਕੀਮਾਂ ਨੇ ਕਿ ਬੱਚੇ ਜਿਹੜੇ ਨੇ, ਮਤਲਬ ਉਹਨਾਂ ਦੇ ਮਾਈਂਡ ਜਿਹੜੇ ਨੇ ਉਹ ਇੰਨਾ ਜ਼ਿਆਦਾ ਸ਼ਾਰਪ ਨੇ ਕਿ ਥੋੜ੍ਹਾ ਜਿਹਾ ਵੀ ਇੱਕ ਵਾਰੀ ਬੈਠਣ ਦਾ ਮੌਕਾ ਮਿਲ ਜੇ ਉਹਨਾਂ ਨੂੰ ਤੇ ਉਹ ਕਹਿੰਦੇ ਵੀ ਅਸੀਂ ਤਾਂ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਬਣਾਵਾਂਗੇ। ਵੱਡੀਆਂ ਵੱਡੀਆਂ ਕੰਪਨੀਆਂ ਨਾਲ ਉਹਨਾਂ ਦੇ ਐਗਰੀਮੈਂਟ ਹੋ ਰਹੇ ਨੇ। ਮੈਂ ਪਿਛਲੇ ਦਿਨੀ ਜਲੰਧਰ 'ਚ ਗਿਆ ਸੀਗਾ, ਪ੍ਰਦਰਸ਼ਨੀ ਲੱਗੀ ਹੋਈ ਸੀਗੀ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਬਿਜ਼ਨਸ ਬਲਾਸਟਰ ਦੀ, ਵੀ ਉਹ ਕੋਈ ਕੰਮ ਕਰਕੇ ਦਿਖਾਉਣ। 2000 ਰੁਪਇਆ ਇੱਕ ਬੱਚੇ ਦਾ ਕਰਕੇ 2 3 4 5 ਬੱਚੇ ਇਕੱਠੇ ਹੋ ਜਾਂਦੇ ਨੇ, 10,000 ਹੋ ਗਿਆ। ਛੋਟੀਆਂ ਛੋਟੀਆਂ ਚੀਜ਼ਾਂ ਉਹਨਾਂ ਨੇ ਬਣਾਈਆਂ ਤੇ ਹੁਣ ਤੱਕ 45 ਕਰੋੜ ਰੁਪਏ ਦੇ ਐਗਰੀਮੈਂਟ ਉਹਨਾਂ ਦੇ ਵੱਡੀਆਂ ਕੰਪਨੀਆਂ ਨਾਲ ਹੋ ਗਏ ਜੀ।
ਨਹੀਂ ਤਾਂ ਕੀ ਹੈ, ਨਹੀਂ ਤਾਂ ਪਹਿਲਾਂ ਵਾਲੀਆਂ ਸਕੀਮਾਂ ਦੇਖ ਲਓ। ਬਾਦਲ ਸਾਹਿਬ ਦੀ ਸਕੀਮ ਸੀ, ਵੱਡੇ ਬਾਦਲ ਸਾਹਿਬ ਦੀ, ਬਹੁਤ ਦੂਰ ਅੰਦੇਸ਼ੀ ਸੋਚ ਸੀ ਉਹਨਾਂ ਦੀ। ਉਹ ਕਹਿੰਦੇ ਵੀ 9ਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ। ਬੱਚੇ ਦਾ ਪਤਾ ਹੀ ਨਹੀਂ ਲੱਗਦਾ ਸੀ ਬੱਚਾ ਕਿਹੜੇ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਕਿਹੜੇ ਸਬਜੈਕਟ ਚੋਂ ਹੁਸ਼ਿਆਰ ਹੈ। ਜਿਹੜੇ ਚੋਂ ਕਮਜ਼ੋਰ ਹੈ ਉਹ ਤੇ ਥੋੜ੍ਹਾ ਜਿਹਾ ਵੱਧ ਟਾਈਮ ਲਾ ਦਾਂਗੇ। ਨਾ ਜੀ, 9ਵੀਂ ਤੱਕ ਕੋਈ ਫੇਲ ਨਹੀਂ ਕਰਨਾ। 10ਵੀਂ ਚ ਅੱਧੇ ਫੇਲ ਹੋ ਜਾਂਦੇ ਸੀ, ਅੱਧਿਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ, 34%, 35, 40, ਹੈ ਨਾ। ਉਹਨਾਂ ਨੂੰ ਪੁੱਛਦਾ ਕੌਣ 10ਵੀਂ? ਬਸ ਉਹ ਕਹਿੰਦੇ ਸਾਰੇ ਹੁਣ ਨਾ ਆਟਾ ਦਾਲ ਸਕੀਮ ਚ ਲੈ ਲਓ ਬਸ ਇਹਨਾਂ ਨੂੰ। ਇਹ ਸੋਚ ਸੀ ਉਹਨਾਂ ਦੀ ਜੀ। ਕੋਈ ਦੱਸ ਦਿਓ ਮੈਨੂੰ, ਕੋਈ ਪੜ੍ਹ ਕੇ ਉਹਨਾਂ ਦੇ ਰਾਜ ਚ ਪੜ੍ਹ ਕੇ ਲੱਗਿਆ ਹੋਵੇ ਕੁਛ। ਹੁਣ ਕੀ ਹੈ? ਹੁਣ ਤੁਸੀਂ ਸਰਕਾਰੀ ਸਕੂਲ, ਐਮੀਨੈਂਸ ਸਕੂਲ ਇੱਥੇ, ਤੁਸੀਂ ਐਮੀਨੈਂਸ ਜਾ ਕੇ ਦੇਖਿਓ ਕਦੇ ਤੇ ਉਹਨਾਂ ਦੇ ਬੱਚਿਆਂ ਨੂੰ ਪੁੱਛਿਓ ਕਿਹੜੇ ਕਿਹੜੇ, ਹੱਥ ਖੜੇ ਕਰਾ ਲਿਓ ਕਲਾਸ ਜਾ ਕੇ ਵੀ ਕਿਹੜੇ ਕਿਹੜੇ ਪ੍ਰਾਈਵੇਟ ਚੋਂ ਆਏ ਨੇ। ਤੁਹਾਨੂੰ ਅੱਧੀ ਤੋਂ ਕਲਾਸ ਵੱਧ ਪ੍ਰਾਈਵੇਟ ਚੋਂ ਆਏ ਹੋਏ ਬੱਚੇ ਹੱਥ ਖੜੇ ਕਰ ਦੇਣਗੇ ਅਸੀਂ ਪ੍ਰਾਈਵੇਟ ਚੋਂ ਆਏ। ਤੇ ਉਹਨੂੰ ਪੁੱਛ ਲਿਓ ਮਾਹੌਲ ਕਿਵੇਂ ਹੈ। ਮੈਥੋਂ ਬਿਨਾਂ ਚਲੇ ਜਾਓ, ਕਈ ਵਾਰੀ ਸਾਡੇ ਹੁੰਦੇ ਕਹਿ ਦਿੰਦੇ ਆ, ਤਾਰੀਫ ਕਰ ਦਿੰਦੇ ਆ, ਤੁਸੀਂ ਆਪ ਜਾ ਕੇ ਪੁੱਛ ਲਿਓ। ਸੋ ਜੇ ਕੰਮ ਕਰਨਾ ਸੱਚੇ ਦਿਲ ਨਾਲ ਕਰੋ, ਜੇ ਕੰਮ ਕਰਨਾ ਸੱਚੀ ਨੀਤ ਨਾਲ। ਨਹੀਂ ਤਾਂ ਸਰਕਾਰਾਂ ਤਾਂ ਫਿਰ ਪਹਿਲਾਂ ਵੀ ਚੱਲੀ ਜਾਂਦੀਆਂ ਸੀ, ਫਿਰ ਅਸੀਂ ਵੀ ਆ। ਹੁਣ ਜਿਵੇਂ ਹੁਣ ਇਹਨਾਂ ਦੀ ਸੋਚ ਹੈ, ਉਹ ਤਾਂ ਹੁਣ ਤੁਹਾਡੇ ਸਾਹਮਣੇ ਆ ਗਈ। ਲੜ ਪੈਂਦੇ ਨੇ, ਮੈਂ ਬਣੂੰਗਾ, ਉਹ ਬਣੂਗਾ, ਆਹ ਕਿਉਂ ਬਣੂਗਾ, ਹਨਾ, ਐ ਨਹੀਂ ਬਣੂਗਾ। ਉਹ ਮਤਲਬ ਇਹਨਾਂ ਨੇ ਸਿਰਫ ਮੁੱਖ ਮੰਤਰੀ ਬਣਨਾ। ਯਾਰ ਮੁੱਖ ਮੰਤਰੀ ਤਾਂ ਮੁੱਖ ਸੇਵਾਦਾਰ ਹੁੰਦਾ ਹੈ, ਉਹ ਤਾਂ ਜ਼ਿੰਮੇਵਾਰੀ ਬਹੁਤ ਹੁੰਦੀ ਹੈ। ਇੰਨੇ ਕਾਹਲੇ ਨੇ ਇਹ ਸੇਵਾ ਕਰਨ ਵਾਸਤੇ, ਮਤਲਬ ਮੈਨੂੰ ਸੇਵਾ ਦਿਓ, ਮੈਨੂੰ ਸੇਵਾ ਦਿਓ। ਸੇਵਾ ਹੈ ਹੀ ਨਹੀਂ। ਸੇਵਾ ਦੇ ਉੱਤੋਂ ਸੱਸੇ ਨਾ ਹੁੰਦਾ ਨਾ ਸੇਵਾ, ਥੋੜਾ ਜਿਹਾ ਉੱਤੋਂ ਡੰਡੀ ਜੀ ਕੱਟਦੀ, ਮੇਵਾ ਹੈ ਅਸਲ 'ਚ, ਮੇਵਾ ਭਾਲਦੇ ਨੇ ਇਹ। ਮੈਂ ਮੁੱਖ ਮੰਤਰੀ ਬਣ ਜਾਊਗਾ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ। ਮੁੱਖ ਮੰਤਰੀ ਬਣ ਕੇ ਕੋਈ ਮੈਂ ਤੁਹਾਨੂੰ ਦੱਸ ਦਿੰਦਾ, ਜੇ ਸੱਚੇ ਦਿਲੋਂ ਤੁਸੀਂ, ਕੇਜਰੀਵਾਲ ਸਾਹਿਬ ਬੈਠੇ ਆ, ਸਾਡੇ ਡਿਪਟੀ ਸੀਐਮ ਰਹੇ ਆ ਮਨੀਸ਼ ਸਿਸੋਦੀਆ ਸਾਹਿਬ ਬੈਠੇ ਆ, ਸੋ ਅਸੀਂ ਉਹ ਅਹੁਦੇ ਨਿਭਾਏ ਹੋਏ ਨੇ ਜਾਂ ਨਿਭਾ ਰਹੇ ਆ। ਬਹੁਤ ਹੀ ਮਤਲਬ ਜ਼ਿੰਮੇਵਾਰੀ ਵਾਲਾ ਅਹੁਦਾ ਹੈ। ਮਤਲਬ ਮੁੱਖ ਮੰਤਰੀ ਸੌਂ ਨਹੀਂ ਸਕਦਾ ਆਪਦੀ ਮਰਜ਼ੀ ਨਾਲ, ਕੀ ਪਤਾ ਕਿੱਥੇ ਕੀ ਹੋ ਗਿਆ। ਸਾਰਿਆਂ ਵਾਸਤੇ ਜ਼ਿੰਮੇਵਾਰ ਤੁਸੀਂ ਹੋ, ਤੁਹਾਨੂੰ ਫੈਸਲੇ ਲੈਣੇ ਪੈਂਦੇ ਨੇ, ਹਨਾ। ਸਾਰਿਆਂ ਹੁਣ ਵਿਰੋਧੀ ਪਾਰਟੀਆਂ ਦੇ ਵੀ ਸਵਾਲਾਂ ਦੇ ਜਵਾਬ, ਲੋਕਾਂ ਦੇ ਸਵਾਲਾਂ ਦੇ ਜਵਾਬ ਸਾਰੇ ਦੇਣੇ ਪੈਂਦੇ। ਇਹ ਇੰਨਾ ਕਾਹਲੇ ਕਿਉਂ ਨੇ ਜਲਦੀ ਚ? ਇਹ ਤੋਂ ਪਹਿਲਾਂ ਬਣਾਏ ਤਾਂ ਹੈਗੇ ਸੀ ਇਹ, ਇਹ ਕਿਹੜਾ ਕੋਈ ਨਵੇਂ ਨੇ? ਹਾਂਜੀ, 12-5, ਹਾਂ, ਉਹ ਵੀ ਉਹਦੀ ਦਵਾਈ ਵੀ ਵਿੱਚ ਹੀ ਹੈਗੀ ਹੈ ਨਾ ਜੀ।
ਇਹਦੇ 'ਚ ਲਿਖਿਆ ਹੋਇਆ, ਮੈਂ ਪੜ੍ਹਦਾ ਸੀ, ਮੈਂਟਲ ਹੈਲਥ ਵੀ ਲਿਖਿਆ ਹੋਇਆ ਹੈ। ਦਿਮਾਗੀ ਤਵਾਜ਼ੁਨ, ਦਿਮਾਗੀ ਸੰਤੁਲਨ ਖਰਾਬ ਹੋ ਗਿਆ, ਉਹਦੀ ਇਲਾਜ ਹੈਗਾ, ਉਹ ਕਾਰਡ ਉਹਨਾਂ ਦਾ ਵੀ ਬਣਾਵਾਂਗੇ ਆਪਾਂ। ਇਹ ਮੈਂ ਤੁਹਾਨੂੰ ਦੱਸੀ ਜਾਂਦਾ, ਇਹਨਾਂ ਦੇ ਟੱਬਰਾਂ ਦੇ ਟੱਬਰਾਂ ਦੇ ਬਣਾਉਣੇ ਪੈਣਗੇ ਇਹਨਾਂ ਦੇ। ਔਰ ਇਹਦੇ ਵਾਸਤੇ ਜ਼ਿੰਮੇਵਾਰ ਮੈਂ ਨਹੀਂ ਹੈਗਾ, ਜ਼ਿੰਮੇਵਾਰ ਤੁਸੀਂ ਹੋ, ਤੁਸੀਂ ਕੀਤਾ ਸਾਰਾ ਇਹ, ਠੀਕ ਹੈ ਨਾ? ਸੋ ਉਹਨਾਂ ਉਹ ਤਾਂ ਇਸ ਲੜੀ ਜਾਂਦੇ ਆ, ਉਹ ਤੂੰ ਨਹੀਂ, ਉਹ ਮੈਂ ਨਹੀਂ, ਉਹ ਤੂੰ ਇਧਰੋਂ ਆ, ਮੈਂ ਇਧਰੋਂ ਆ। ਅਸੀਂ ਕਹਿੰਦੇ ਹਾਂ ਜੀ ਅਸੀਂ ਤਾਂ ਸਾਰੇ ਪੰਜਾਬ ਤੋਂ ਆ, ਅਸੀਂ ਤਾਂ ਸਾਰੇ ਪੰਜਾਬੀ ਆ, ਅਸੀਂ ਤਾਂ ਸਾਰੇ ਦੇਸ਼ ਨੂੰ ਢਿੱਡ ਭਰਨ ਵਾਲੇ ਪੰਜਾਬੀ ਆ, ਅਸੀਂ ਸਾਰੇ ਦੇਸ਼ ਦੀ ਰੱਖਿਆ ਕਰਨ ਵਾਲੇ ਪੰਜਾਬੀ ਆ, ਅਸੀਂ ਹਿੱਕਾਂ ਡਾਹੁਣ ਵਾਲੇ ਪੰਜਾਬੀ ਆ, ਅਸੀਂ ਮੈਡਲ ਜਿੱਤਣ ਵਾਲੇ ਪੰਜਾਬੀ ਆ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਪੰਜਾਬੀ ਆ ਅਸੀਂ। ਸੋ ਸਾਰਿਆਂ ਦਾ ਜਿਹੜਾ ਇਲਾਜ ਹੋਣਾ ਚਾਹੀਦਾ ਹੈ ਔਰ ਮਿਲਣਾ ਚਾਹੀਦਾ ਉਹਨਾਂ ਨੂੰ ਕਿ ਪੈਸਾ ਤਾਂ ਟੈਕਸ ਤਾਂ ਤੁਹਾਡੇ ਹੀ ਹੈ, ਸਰਕਾਰਾਂ ਕੋਲੇ ਕੋਈ ਨੋਟ ਛਾਪਣ ਵਾਲੀਆਂ ਮਸ਼ੀਨਾਂ ਤਾਂ ਐ ਨਹੀਂ, ਪਰ ਪੈਸੇ ਨੂੰ ਮੈਨੇਜ ਕਰਨਾ ਸਰਕਾਰਾਂ ਦਾ ਕੰਮ ਹੈ। ਕਿ ਲਾਣੇਦਾਰ ਦਾ ਕੰਮ ਹੁੰਦਾ ਕਿ ਉਹ ਘਰ ਨੂੰ ਚਲਾਉਂਦਾ, ਉਹ ਦੇਖੇ ਕਿ ਕਿੰਨੇ ਇਨਕਮ ਹੈ, ਕਿੰਨੇ ਪੈਸੇ ਆਪਾਂ ਇਹ ਤੇ ਖਰਚਣੇ ਨੇ ਆਪਣੇ ਘਰ ਤੇ ਪਰਿਵਾਰ ਤੇ, ਕਿੰਨੇ ਬਚਣਗੇ, ਫਿਰ ਉਹ ਪਰਿਵਾਰ ਦੀ ਜ਼ਮੀਨ ਵੀ ਵਧਾਉਂਦਾ ਹੈ ਜਾਂ ਬਿਜ਼ਨਸ ਵਧਾਉਂਦਾ ਹੈ। ਸੋ ਇਸ ਕਰਕੇ ਇਹ ਲਾਣੇਦਾਰ ਦਾ ਕੰਮ ਹੁੰਦਾ, ਮੁਖੀਏ ਦਾ ਕੰਮ ਹੁੰਦਾ, ਘਰ ਦੇ ਮੁਖੀਏ ਦਾ। ਜੇ ਪੰਜਾਬ ਨੂੰ ਇੱਕ ਪਰਿਵਾਰ ਮੰਨ ਲਈਏ, ਤੁਸੀਂ ਮੁਖੀਆ ਮੈਨੂੰ ਚੁਣ ਲਿਆ, ਮੇਰਾ ਫਰਜ਼ ਹੈ ਕਿ ਮੈਂ ਇਹ ਪ੍ਰਬੰਧ ਕਰਾਂ ਕਿ ਸਾਡੇ ਪੰਜਾਬ ਦੇ ਬੱਚੇ ਵਧੀਆ ਪੜ੍ਹਨ, ਸਾਡੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ। 63,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਹਾਂ ਜੀ, 63,000। ਤੁਹਾਡੇ ਚੋਂ ਵੀ ਦੋਸਤ ਮਿੱਤਰ ਹੋਣਗੇ ਬਹੁਤ ਸਾਰੇ ਜਾਂ ਰਿਸ਼ਤੇਦਾਰ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਹੋਣਗੀਆਂ, ਕਿਸੇ ਨੂੰ ਦੋ ਦੋ ਵੀ ਮਿਲ ਗਈਆਂ ਹੋਣਗੀਆਂ। ਅੱਛਾ, 16 ਨੌਕਰੀ ਇੱਕੋ ਪਿੰਡ ਚੋਂ, ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸੇ ਦਾ, ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ? ਤੇ ਆਮ ਕਰਨੇ ਆਮ ਘਰਾਂ ਚੋਂ ਦੋ ਦੋ ਤਿੰਨ ਤਿੰਨ ਵੀ ਮਿਲ ਗਈਆਂ ਹੋਣਗੀਆਂ। ਮੈਂ ਇਹੀ ਕਹਿਣਾ, ਅੱਜ ਵੀ ਕਹਿਣਾ, ਪੜੋ, ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦੱਸੋ, ਪੜੋ, ਮੈਰਿਟ ਦੇ ਵਿੱਚ ਨੰਬਰ ਆ ਗਏ, ਫਿਕਰ ਨਾ ਕਰੋ। ਉਹ ਤੋਂ ਬਾਅਦ ਸਰਕਾਰ ਦੀ ਚਿੱਠੀ ਤੁਹਾਡੇ ਘਰੇ ਆਊਗੀ, ਭਾਈ ਤੇਰੇ ਮੈਰਿਟ 'ਚ ਨੰਬਰ ਆ ਗਏ, ਇੰਨੀ ਤਰੀਕ ਨੂੰ ਤੇਰਾ ਨਿਯੁਕਤੀ ਪੱਤਰ ਵੰਡ ਸਮਾਰੋਹ ਹੈ, ਆ ਜਾ ਨੌਕਰੀ ਚੱਕ ਜਿਹੜੀ ਤੂੰ ਲੈਣੀ। ਉਹ ਉਦੋਂ ਬਾਅਦ ਪੜ੍ਹ ਲਾ, ਤੂੰ ਉਹਨੂੰ ਛੱਡ ਦੇ। ਤੈਨੂੰ ਲੱਗਦਾ ਵੀ ਇਹ ਨੌਕਰੀ ਜਿਹੜੀ ਹੈ ਮੈਨੂੰ ਪਹਿਲੀ ਮਿਲੀ ਸੀ, ਮੈਂ ਹੁਣ ਇਹ ਤੋਂ ਬਾਅਦ ਵਾਲਾ ਪੇਪਰ ਕਲੀਅਰ ਕਰ ਲਿਆ, ਛੱਡ ਦੇ ਉਹ ਨੌਕਰੀ, ਅਗਲੀ ਲੈ ਲਾ, ਉਹ ਨੌਕਰੀ ਕਿਸੇ ਹੋਰ ਨੂੰ ਦੇ ਦਾਂਗੇ। ਇਹ ਤਾਂ ਹੁਣ ਤੱਕ ਇਹੀ ਪੁੱਛੀ ਜਾਂਦੇ ਨੇ, ਕਿੱਥੇ ਦਿੱਤੀਆਂ ਨੇ ਨੌਕਰੀਆਂ, ਕਿਉਂ ਦਿੱਤੀਆਂ ਨੇ, ਐਂ ਕਿਵੇਂ ਹੋ ਗਿਆ? ਕਿਉਂਕਿ ਇਹਨਾਂ ਨੇ ਕਦੇ ਐਦਾਂ ਕੀਤਾ ਨਹੀਂ ਨਾ ਕੰਮ। ਇਹ ਐਦਾਂ ਹੀ ਬਿਜਲੀ ਬਾਰੇ ਕਹਿੰਦੇ ਸੀ, ਐਦਾਂ ਹੀ ਮੁਹੱਲਾ ਕਲੀਨਿਕਾਂ ਬਾਰੇ ਕਹਿੰਦੇ ਸੀ, ਐਦਾਂ ਹੀ ਇਹ ਟੋਲ ਪਲਾਜ਼ਿਆਂ ਬਾਰੇ ਕਹਿੰਦੇ ਸੀ, ਐਦਾਂ ਹੀ ਜਿਹੜੇ ਸ਼ਹੀਦ ਪਰਿਵਾਰ, ਜਿਵੇਂ ਆਪਣਾ ਕੋਈ ਫੌਜ ਦੇ ਵਿੱਚ ਭਰਤੀ ਕੋਈ ਜਵਾਨ, ਪੂਰੇ ਦੇਸ਼ 'ਚ ਪੰਜਾਬੀ ਨੌਜਵਾਨ ਫੌਜ 'ਚ ਆਪਣੀ ਡਿਊਟੀ ਨਿਭਾ ਰਹੇ ਨੇ, ਕਿਤੇ ਮੇਘਾਲਿਆ 'ਚ, ਕਿਤੇ ਜਾਂ ਕਿਤੇ ਅਰੁਣਾਚਲ ਪ੍ਰਦੇਸ਼, ਕਦੇ ਕਦੇ ਇੱਧਰ ਜੰਮੂ ਕਸ਼ਮੀਰ 'ਚ ਕਿਤੇ ਡਿਊਟੀ ਦੌਰਾਨ ਉਹਦੀ ਜਿਹੜੀ ਹੈ ਸ਼ਹਾਦਤ ਹੋ ਜਾਂਦੀ ਹੈ। ਕੋਈ ਸ਼ਹਾਦਤ ਦਾ ਕੋਈ ਮੁੱਲ ਨਹੀਂ, ਜਾਨ ਦੀ ਕੋਈ ਕੀਮਤ ਨਹੀਂ, ਪਰ Aam Aadmi Party 1 ਕਰੋੜ ਰੁਪਈਆ ਉਹਨਾਂ ਦੇ ਘਰੇ ਜਾ ਕੇ ਦੇ ਕੇ ਆਉਂਦੇ ਆ ਜੀ, ਆਹ ਲਓ, ਕੋਈ ਤਾਂ ਕਿ ਪਰਿਵਾਰ ਨੂੰ ਖੱਜਲ ਖੁਆਰੀ ਨਾ ਹੋਵੇ। ਜਾਨ ਤਾਂ ਵਾਪਸ ਲਿਆ ਨਹੀਂ ਸਕਦੇ 1 ਕਰੋੜ ਰੁਪਈਏ ਨਾਲ। ਇਸ ਤਰ੍ਹਾਂ ਪੰਜਾਬ ਪੁਲਿਸ ਦਾ, ਪੰਜਾਬ ਪੁਲਿਸ ਦੇ ਵਿੱਚ ਵੀ 1 ਕਰੋੜ ਰੁਪਈਆ ਪਲੱਸ 1 ਕਰੋੜ ਰੁਪਈਏ ਦਾ ਜਿਹੜਾ ਉਹਨਾਂ ਦਾ ਬੈਂਕ ਦਾ ਇੰਸ਼ੋਰੈਂਸ ਹੈ, 2 ਕਰੋੜ ਰੁਪਈਆ ਪੰਜਾਬ ਪੁਲਿਸ ਦਾ ਜਵਾਨ ਜੇ ਕੋਈ ਡਿਊਟੀ ਦੌਰਾਨ ਕੋਈ ਤੁਹਾਡੀ ਰੱਖਿਆ ਕਰਨ ਦੌਰਾਨ ਸ਼ਹੀਦ ਹੋ ਜਾਂਦਾ। ਇਹ ਤਾਂ ਕਹਿੰਦੇ ਸੀ ਐ ਕਿਵੇਂ ਹੋ ਜਾਊਗਾ, ਪਹਿਲਾਂ ਦਿੱਲੀ 'ਚ ਕੀਤਾ, ਇੱਥੇ ਵੀ ਚੱਲ ਰਿਹਾ। ਕਿ ਸਰਕਾਰਾਂ ਵਾਸਤੇ ਮੈਂ ਤਾਂ ਇਹੀ ਕਹਿਣਾ ਕਿ ਸ਼ਾਂਤੀ ਰਵੇ, ਸਾਨੂੰ ਇਹ ਵੰਡਣੇ ਹੀ ਨਾ ਪੈਣ ਇਹ ਪੈਸੇ, ਹਨਾ, ਪਰਿਵਾਰ ਜਿਹੜੇ ਨੇ ਉਹਨਾਂ ਦਾ ਜੀ ਸੁਰੱਖਿਅਤ ਰਹਿਣ। ਪਰ ਜੇ ਕੋਈ ਇਦਾਂ ਦੀ ਘਟਨਾ ਹੋ ਗਈ ਤਾਂ ਫਿਰ ਸੰਭਾਲਣਾ ਸਰਕਾਰਾਂ ਦਾ ਕੰਮ ਹੈ। ਆ ਹੁਣ ਵੀ ਆਹ ਸਕੀਮ ਦੇ ਵਿੱਚ ਮੈਂ ਬਾਰ-ਬਾਰ ਕਹਿਣਾ, ਪਹਿਲਾਂ ਤਾਂ ਅਰਦਾਸ ਕਰਦੇ ਹਾਂ ਸਾਰੇ ਤੰਦਰੁਸਤ ਰਹਿਣ। ਜੇ ਕਿਸੇ ਦੇ ਘਰੇ ਕੋਈ ਬਿਮਾਰੀ ਆ ਗਈ, ਉਹਨੂੰ ਉਸ ਘਰ ਨੂੰ ਸੰਭਾਲਣਾ, ਉਸ ਦੇਖੋ ਕਹਿੰਦੇ ਵੀ ਦਵਾਈ ਤੋਂ ਜ਼ਿਆਦਾ ਹੌਸਲਾ ਕੰਮ ਕਰਦਾ। ਬਹੁਤ ਸਾਰੇ ਜਿਹੜੇ ਆਪਾਂ ਜਾਂਦੇ ਹਾਂ ਹਸਪਤਾਲ 'ਚ, ਉੱਥੇ ਮਿਲਣ ਆਉਂਦੇ ਆ, ਮਰੀਜ਼ ਦਾ ਪਤਾ ਲੈਣ ਕਹਿੰਦੇ ਆਪਾਂ। ਬਹੁਤ ਸਾਰੇ ਪੋਜ਼ਿਟਿਵ ਬੰਦੇ ਹੁੰਦੇ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਲੈ ਤਾਂ ਠੀਕ ਲੱਗਦਾ ਤੂੰ ਤਾਂ, ਹੋ ਗਿਆ ਬਸ ਇੱਕ, ਹਾਂ ਜੀ ਡਾਕਟਰ, ਕਈ ਡਾਕਟਰ ਵੀ ਕਹਿੰਦੇ ਵੀ ਹਾਂ ਬਿਲਕੁਲ ਰਿਪੋਰਟਾਂ ਸਹੀ ਨੇ, ਹੁਣ 2-4 ਦਿਨਾਂ 'ਚ ਤੁਸੀਂ, ਉਹਦਾ ਜਿਹੜਾ ਅੰਦਰੋਂ ਹੌਸਲਾ ਹੈ, ਪੋਜ਼ਿਟਿਵਿਟੀ ਜਿਹੜੀ ਹੈ ਅੰਦਰੋਂ, ਉਹ ਉਹਨੂੰ ਬੰਦੇ ਨੂੰ ਠੀਕ ਕਰ ਦਿੰਦੀ ਹੈ। ਸੋ ਇਹ ਹੁਣ ਇਹਨਾਂ ਨੂੰ ਦੇਖ ਹੀ ਲਓ, ਇਹਨਾਂ ਨੂੰ ਆ ਕਾਂਗਰਸੀਆਂ ਨੂੰ, ਅਕਾਲੀਆਂ ਨੂੰ, ਬੰਦਾ ਤਾਂ ਦੇਖ ਕੇ ਬਿਮਾਰ ਹੋ ਜਾਂਦਾ ਇਹਨਾਂ ਨੂੰ ਯਾਰ, ਵੀ ਯਾਰ ਇਹ ਆਉਣਗੇ ਯਾਰ, ਇਹ ਬਣਨਗੇ। ਅੱਧੇ ਤਾਂ ਇਸੇ ਪਛਤਾਵੇ 'ਚ ਹੀ ਬਿਮਾਰ ਹੋ ਜਾਂਦੇ ਵੀ ਇਹਨਾਂ ਨੂੰ ਕਿਉਂ ਬਣਾਤਾ ਸੀ ਪਹਿਲਾਂ ਯਾਰ ਇਹਨਾਂ ਨੂੰ। ਸੋ ਇਹ ਕਿਉਂਕਿ ਨੈਗੇਟਿਵਿਟੀ ਇਹਨਾਂ ਦੇ ਮਾਈਂਡ 'ਚ ਹੀ ਨੈਗੇਟਿਵਿਟੀ ਹੈ ਬਸ। ਇਹ ਪਤਾ ਲੈਣ ਚਲੇ ਜਾਣ, ਇਹ ਤਾਂ ਡਰਾ ਕੇ ਆਉਂਦੇ ਵੀ ਨਾ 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 ਗਿਆ ਤੂੰ ਤਾਂ ਬਸ ਖਤਮ ਹੈ। ਉਹ ਇੱਕ ਵੀਡੀਓ 'ਚ ਕਹੀ ਜਾਂਦਾ ਉਹ ਰਾਜਾ ਵੜਿੰਗ, ਕਹਿੰਦਾ ਬਾਜਵਾ ਸਾਹਿਬ, ਰੰਧਾਵਾ ਸਾਹਿਬ, ਤੁਸੀਂ ਤਾਂ ਕਹਿੰਦਾ ਹੁਣ ਬਸ ਤਾਹਾਂ ਦੀ ਦਿਲ ਹੈ, ਕਹਿੰਦਾ ਤੁਸੀਂ ਤਾਂ 70-70 ਟੱਪੇ ਫਿਰਦੇ ਹੋ, ਮੈਂ 46-47 ਦੇ ਹੀ ਹਾਂ, ਤੇ ਕੰਮ ਕਹਿੰਦਾ ਤੁਹਾਡਾ ਤਾਂ ਹੋ ਗਿਆ। ਲੈ ਦੱਸੋ ਯਾਰ, ਦੱਸੋ। ਸੋ ਇਹ ਨੈਗੇਟਿਵਿਟੀ ਹੈ। ਇਹ ਤਾਂ ਚਾਹੁੰਦੇ ਨੇ ਆ ਮੇਰੇ ਸਾਹਮਣੇ ਹਟੇ, ਮੈਂ ਆਵਾਂ ਅੱਗੇ। ਅਸੀਂ ਕਹਿੰਦੇ ਆ ਯਾਰ ਜੋ ਮਰਜ਼ੀ, ਅਸੀਂ ਤਾਂ ਆਪਦੇ ਆਪਦੇ ਕੰਮ ਕਰਦੇ ਸੀ। ਤੁਹਾਡੇ ਸਾਡੇ ਚੋਂ ਤੁਹਾਨੂੰ ਕੋਈ ਲੀਡਰ ਲੱਗਦਾ? ਉਹ ਉੱਥੋਂ ਸ਼ੁਰੂ ਕਰ ਲੈਂਦੇ ਆ। ਉਹ ਚੀਮਾ ਸਾਹਿਬ ਫਾਈਨਾਂਸ ਮਿਨਿਸਟਰ ਨੇ, ਵਕੀਲ ਸੀਗੇ ਜੀ, ਸੰਗਰੂਰ ਵਕੀਲ ਸੀਗੇ ਜੀ। ਸਾਡੇ ਅਮਨ ਅਰੋੜਾ ਜੀ, ਉਹ ਆਪਣਾ ਕੰਮਕਾਰ ਕਰਦੇ ਸੀਗੇ, ਡੈਂਟਲ ਹਸਪੀਟਲ ਹੈ ਸੁਨਾਮ 'ਚ ਬੜਾ ਵੱਡਾ, ਆਪਣਾ ਕੰਮਕਾਰ ਕਰਦੇ ਸੀ। ਮਨੀਸ਼ ਸਿਸੋਦੀਆ ਜ਼ੀ ਨਿਊਜ਼ 'ਚ ਪੱਤਰਕਾਰ ਸੀਗੇ ਜੀ। Arvind Kejriwal income tax commissioner ਸੀਗੇ। ਸਤਿੰਦਰ ਜੈਨ ਹੋਰੀ ਡਾਕਟਰ ਨੇ ਜੀ, ਇਹ ਆਪਣਾ ਕੰਮ ਕਰਦੇ ਸੀ ਦਿੱਲੀ 'ਚ। ਤੁਸੀਂ ਜਿੰਨੇ ਆ ਅੱਖਾਂ ਦਾ ਡਾਕਟਰ ਆ ਬੈਠੇ ਨੇ ਬਲਵੀਰ ਸਿੰਘ ਜੀ, ਜਿੰਨੇ ਤੁਸੀਂ ਦੇਖੋਗੇ ਹੈਨਾ, ਉਹ ਪਿੱਛੇ ਚਮਕੌਰ ਸਾਹਿਬ ਵਾਲੇ ਬੈਠੇ ਸਾਡੇ ਡਾਕਟਰ ਬੈਠੇ, ਜਿੰਨੇ ਤੁਸੀਂ ਦੇਖੋਗੇ ਕੋਈ ਨਾ ਕੋਈ ਆਪਦਾ ਕੰਮ ਕਰਦਾ ਸੀ। ਸਾਨੂੰ ਇੱਧਰ ਆ ਕੇ ਗਾਲਾਂ ਖਾਣ ਦੀ ਕੀ ਲੋੜ ਸੀ ਵੀ?
ਅਸੀਂ ਕਿਹਾ ਯਾਰ ਫਿਰ ਠੀਕ ਹੈ, ਤੁਰ ਤਾਂ ਦੁਨੀਆ ਜਾਊਗੀ, ਸਿਕੰਦਰ ਵਰਗੇ ਵੀ ਤੁਰ ਗਏ ਦੁਨੀਆ ਜਿੱਤ ਕੇ, ਪਰ ਕੁਝ ਕਰ ਤਾਂ ਜਾਈਏ ਯਾਰ। ਹਾਂ, ਇਹ ਸਾਨੂੰ ਪਤਾ ਸੀ ਕਿ ਗਾਲਾਂ ਇਹ ਤਾਂ ਕੱਢਣਗੇ ਕਿਉਂਕਿ ਇਹਨਾਂ ਦੀਆਂ ਕੁਰਸੀਆਂ ਨੂੰ ਹੱਥ ਪੈ ਗਿਆ, ਇਹਨਾਂ ਦੀਆਂ ਸੱਤਾ ਜਾਊਗੀ, ਇਹਨਾਂ ਨੂੰ ਉਹ ਟੌਰਾਂ ਜਿਹੜੀਆਂ ਉਹ ਇਹਨਾਂ ਤੋਂ ਖੁੱਸਣਗੀਆਂ, ਇਸ ਕਰਕੇ ਤੜਫਣਗੇ। ਦੁਕਾਨਦਾਰੀਆਂ ਬੰਦ ਰਹੇ ਕਹਿ ਲਓ, ਚਲੋ ਹਾਂ ਇਹ ਵਧੀਆ ਵੀ ਇਹਨਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ। ਸੋ ਇਹਨਾਂ ਦੀਆਂ ਦੁਕਾਨਾਂ, ਇੱਕ ਤਾਂ ਹੁੰਦਾ ਦੁਕਾਨਾਂ ਬੰਦ ਹੋ ਗਈਆਂ, ਤੁਸੀਂ ਤਾਂ ਮਾਰਕੀਟ ਹੀ ਬਦਲਤੀ। ਹੁਣ ਚਾਹੇ ਖੋਲ ਵੀ ਲੈਣ, ਉੱਥੇ ਕੋਈ ਗਾਹਕ ਹੀ ਨਹੀਂ ਆਉਂਦਾ, ਜਦੋਂ ਮਾਰਕੀਟ ਹੀ ਕਿਤੇ ਵਧੀਆ ਜਗ੍ਹਾ ਤੇ ਚਲੀ ਗਈ ਹਨਾ। ਹੁਣ ਤਾਂ ਮਤਲਬ ਦੇਖੋ, ਮੈਂ ਕਹਿ ਨਹੀਂ ਕਹਿੰਦਾ ਕਿ ਕੋਈ 17 ਸੈਕਟਰ ਪਹਿਲਾਂ ਮਸ਼ਹੂਰ ਹੁੰਦਾ ਸੀ, ਐਲਾਂਟੇ ਖੁੱਲਿਆ 17 ਸੁੰਨਾ ਹੋ ਗਿਆ, ਠੀਕ ਆ, ਚਲੋ ਠੀਕ ਆ, ਉੱਥੇ ਵੀ ਦੁਕਾਨਾਂ ਵਧੀਆ ਨੇ, ਲੋਕ ਫਿਰ ਦੁਬਾਰਾ ਜਾਣ ਲੱਗ ਗਏ ਉਧਰ। ਪਰ ਜਦੋਂ ਕੋਈ ਨਵੀਂ ਚੀਜ਼ ਆਉਂਦੀ ਹੈ ਬਈ ਪੁਰਾਣਿਆਂ ਨੂੰ ਤਾਂ ਫਿਰ ਉਹ ਤੁਸੀਂ ਦੇਖਿਓ 17 ਵਾਲੇ ਗਾਲਾਂ ਕੱਢਦੇ ਆ ਐਲਾਂਟੇ ਨੂੰ। ਹਾਂ ਹਾਂ, ਵੀ ਮੈਂ ਫੋਨ ਕਰਤਾ 20,000 ਦੇ ਆਏ, ਤੁਹਾਡਾ ਕੰਮ ਹੋ ਜਾਊਗਾ, ਫਿਰ ਤਾਂ ਸਿੱਧੇ ਹੀ ਚਲਾ ਜਾਊਗਾ, ਨਾਲੇ ਆਸਾਨ ਕਰਤਾ, ਨਾਲੇ ਜੇਬ ਗਰਮ। ਨਹੀਂ ਦੇਖੋ ਪਤਾ ਕੀ ਹੈ, ਮੈਂ ਇਹ ਨਹੀਂ ਕਹਿੰਦਾ, ਮੈਂ ਕੋਈ ਵੋਟਾਂ ਵਾਸਤੇ ਨਹੀਂ ਆਇਆ, ਹਜੇ ਤਾਂ ਵੋਟਾਂ 'ਚ ਤਾਂ ਬਹੁਤ ਟਾਈਮ ਪਿਆ, ਹਜੇ ਤਾਂ ਆਪਾਂ ਨੂੰ 4 ਸਾਲ 16 ਮਾਰਚ ਨੂੰ ਹੋਣਗੇ, 16 ਮਾਰਚ ਨੂੰ 4 ਸਾਲ ਹੋਣਗੇ ਆਪਣੀ ਸਰਕਾਰ ਨੂੰ। ਇਹ ਪਹਿਲਾਂ ਹੀ ਆ ਗਈਆਂ ਜੀ ਵੋਟਾਂ, ਅਸੀਂ ਆ ਗਏ, ਕੋਈ ਡਾਇਨਾਸੌਰ ਦੇ ਸੰਗਲ ਪਾਈ ਫਿਰਦਾ ਹੈ ਹਨਾ, ਕੋਈ ਆਪਦੀਆਂ ਮੀਟਿੰਗਾਂ ਦੇ ਚੱਕਰਾਂ 'ਚ ਪਏ ਨੇ ਹਨਾ, ਵੀ ਆਹ ਕਰ ਲਿਓ ਕਰ ਲਈ, ਤਿਆਰੀ ਹੋ ਗਈ ਸ਼ੁਰੂ ਸਾਡੀ, ਆਹ ਹੋ ਗਿਆ। ਕਾਹਦੀਆਂ ਤਿਆਰੀਆਂ ਤੁਹਾਡੀਆਂ? 4 ਸਾਲ 'ਚ ਕੋਈ ਸਕੀਮ ਜਾਂ ਕੋਈ ਐਸਾ ਵਿਜ਼ਨ ਦਿੱਤਾ ਹੋਵੇ ਪੰਜਾਬ ਨੂੰ ਅਸੀਂ ਆਹ ਕਰ ਦਾਂਗੇ, ਆਹ ਨਹੀਂ ਕਰ ਨਾ, ਸਿਰਫ ਇਹੀ ਸਾਡੀ ਵਾਰੀ ਆਊਗੀ, ਸਾਡੀ ਵਾਰੀ ਆਊਗੀ, ਸਾਡੀ ਵਾਰੀ, ਕੋਈ ਐਦਾਂ ਕੋਈ ਥੋੜੀ। ਹਾਂਜੀ ਨਹੀਂ, ਉਹਨਾਂ ਕਾ ਵਿੱਚ ਜਦੋਂ ਕਿਹਾ ਮੈਨੂੰ ਪਤਾ ਮੋਹਾਲੀ ਦੇ ਨੇੜੇ ਤੇੜੇ ਦਾ ਹੀ ਹੈ, ਪੁਆਧੀ ਬੋਲਦਾ ਹਾਂ। ਡਿਸਪਰਿਨ ਦੀ ਗੋਲੀ ਪਹਿਲਾਂ ਡਿਸਪੈਂਸਰੀ 'ਚ ਨਹੀਂ ਮਿਲਦੀ ਸੀ, ਹੁਣ ਤਾਂ ਬਹੁਤ ਵੱਡੇ ਇਲਾਜ ਹੁੰਦੇ ਉੱਥੇ। ਨਹੀਂ ਨਹੀਂ, ਇਹੀ ਹੈ ਬਸ ਕਿ ਤੰਦਰੁਸਤ ਰਹੋ, ਜਿਉਂਦੇ ਵਸਦੇ ਰਹੋ, ਐਸੇ ਤਰ੍ਹਾਂ ਸੋਚ ਸਮਝ ਕੇ ਫੈਸਲੇ ਲਓ ਪਰਿਵਾਰਾਂ ਦੇ। ਪਰਿਵਾਰਾਂ ਨੂੰ ਕਾਮਯਾਬ ਕਰਨਾ ਸਾਡਾ ਕੰਮ ਹੈ, ਪਰਿਵਾਰਾਂ ਨੂੰ ਕਾਮਯਾਬੀ ਦੇ ਰਸਤੇ ਦਿਖਾਉਣਾ ਸਾਡਾ ਕੰਮ ਹੈ ਕਿ ਪਰਿਵਾਰ ਨੇ ਕਾਮਯਾਬ ਹੋਣਾ ਉਹ ਬੱਚਿਆਂ ਦੀ ਮਿਹਨਤ ਤੇ ਕੰਮ। ਬੱਚਿਆਂ ਦੀ ਮਿਹਨਤ 'ਚ ਕੋਈ ਕਮੀ ਨਹੀਂ। ਮੈਂ ਦੇਖਿਆ ਸਾਡੇ ਸਟੂਡੈਂਟ, ਸਾਡੇ ਬੱਚੇ ਜਦੋਂ ਥੋੜ੍ਹਾ ਜਿਹਾ ਮੌਕਾ ਦੇ ਦਿਓ, ਉਹ ਕੋਈ ਨਾ ਕੋਈ ਐਸਾ ਤਰੀਕਾ ਲੱਭ ਕੇ ਉਹ ਅੰਬਰਾਂ ਨੂੰ ਉੱਡ ਜਾਂਦੇ ਆ। ਪੰਜਾਬੀ ਪੂਰੀ ਦੁਨੀਆ 'ਚ ਕਾਮਯਾਬ ਹੈ, ਪੰਜਾਬੀ ਤੁਹਾਨੂੰ ਕਦੇ ਭੀਖ ਮੰਗਦਾ ਨਹੀਂ ਮਿਲੂਗਾ। ਪਰ ਹਾਂ, ਤੰਦਰੁਸਤੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ, ਤੇ ਸਿਹਤ ਜਿਹੜੀ ਉਹ ਪ੍ਰਮਾਤਮਾ ਦੇ ਹੱਥ ਹੈ। ਤੇ ਪ੍ਰਮਾਤਮਾ ਤੋਂ ਬਾਅਦ ਆਪਾਂ ਦੂਜਾ ਰੱਬ ਮੰਨਦੇ ਹਾਂ ਡਾਕਟਰਾਂ ਨੂੰ। ਸੋ ਜੇ ਡਾਕਟਰਾਂ ਨੂੰ ਜਿਹੜਾ ਇੱਕ ਫੈਸਿਲਿਟੀ ਦੇ ਦਈਏ, ਡਾਕਟਰ ਨੂੰ ਕੰਮ ਕਰਨ ਦਾ ਮਾਹੌਲ ਮਿਲ ਜੇ, ਉਹਨਾਂ ਕੋਲੇ ਉਸ ਤਰ੍ਹਾਂ ਦੇ ਇਲਾਜ ਔਜ਼ਾਰ ਹੋਣ, ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਨੂੰ ਜਿਹੜਾ ਪਹਿਲਾਂ ਚਿੱਟੇ ਦਾ ਦਾਗ ਲੱਗ ਗਿਆ, ਪਤਾ ਨਹੀਂ ਆ ਸਾਡੇ ਬੱਚਿਆਂ ਤੇ ਲੱਗ ਗਿਆ ਕਿ ਫੌਜ 'ਚ ਭਰਤੀ ਹੋਣ ਜੋਗੇ ਸਾਡੇ ਕੋਲ ਸਰੀਰ ਨਹੀਂ ਰਹੇ, ਸਾਥੋਂ ਫਿਜ਼ੀਕਲ ਟੈਸਟ ਨਹੀਂ ਪਾਸ ਹੁੰਦੇ। ਕਿੱਥੇ ਸਰੂ ਵਰਗੇ ਕੱਦਾਂ ਲਈ ਮਸ਼ਹੂਰ ਪੰਜਾਬੀ, ਕਿੱਥੇ ਇਹਨਾਂ ਨੇ ਲਾ ਤੇ ਚਿੱਟਿਆਂ ਤੇ, ਕਦੇ ਨਸ਼ਿਆਂ ਤੇ ਲਾ ਕੇ ਪੰਜਾਬ ਦਾ ਬੇੜਾ ਗਰਕ ਇਹਨਾਂ ਨੇ ਕਰਤਾ। ਅਸੀਂ ਤਾਂ ਲੱਗੇ ਹੋਏ ਹਾਂ ਕਿ ਦੁਨੀਆ ਤੋਂ ਹਰੇਕ ਨੇ ਜਾਣਾ, ਜਾਂਦਿਆਂ ਨੂੰ ਯਾਦ ਕਰ ਲੇ ਕੋਈ, ਚਾਰ ਬੰਦੇ ਯਾਦ ਕਰ ਲੈਣ, ਕੋਈ ਬੰਦੇ ਆਏ ਸੀ ਯਾਰ, ਹਨਾ, ਵੀ ਚਲੋ ਚੰਗਾ ਕੰਮ ਕਰ ਗਏ। ਨੀਹਾਂ ਭਰ ਜੀਏ, ਬਿਲਡਿੰਗ ਆਪੇ ਬਣ ਜਾਂਦੀਆਂ ਨੇ। ਨੀਹਾਂ ਮਜ਼ਬੂਤ ਹੋਣ, ਬਿਲਡਿੰਗ ਕਦੇ ਨਹੀਂ ਡਿੱਗਦੀ, ਬਿਲਡਿੰਗ ਕਦੇ ਨਹੀਂ ਗਿਰਦੀ। ਸੋ ਅਸੀਂ Punjab ਦੀ ਨੀਹਾਂ 'ਚ Punjab ਦੀਆਂ ਨੀਹਾਂ ਦੇ ਵਿੱਚ ਅਸੀਂ ਮਜ਼ਬੂਤ ਇੱਟਾਂ ਲਾ ਰਹੇ ਹਾਂ। Punjab ਦੀ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ ਚੰਗੇ ਸਕੂਲ ਬਣ ਰਹੇ ਨੇ, Punjab ਦੇ ਵਿੱਚ ਨੌਕਰੀਆਂ ਮਿਲ ਰਹੀਆਂ ਨੇ, Punjab ਦੇ ਵਿੱਚ ਪਾਣੀ ਜਿਹੜਾ ਚਾਹੇ ਖੇਤਾਂ ਵਾਲਾ ਉਹ ਟੇਲਾਂ ਤੱਕ ਪਹੁੰਚ ਗਿਆ, 40-40 ਸਾਲਾਂ ਬਾਅਦ ਲੋਕ ਕਹਿੰਦੇ ਪਾਣੀ ਦੇਖਿਆ। ਬਿਜਲੀ ਉਹ ਜਿਹੜੀ ਹੈ ਉਹ ਕਦੇ ਬੱਲਬ ਬੁਝਿਆ ਦੇਖਿਆ ਨਹੀਂ ਕਿਸੇ ਨੇ, ਤੇ ਬਿਜਲੀ ਘਰਾਂ ਦੀ ਵੀ ਖੇਤਾਂ ਦੀ ਵੀ ਦਿਨੇ ਆਉਂਦੀ ਹੈ। ਤੇ ਕੰਮ ਕਾਰ ਕਰਕੇ ਆਪਣੇ ਪਰਿਵਾਰਾਂ 'ਚ ਆ ਕੇ ਸੁਖੀ ਬਸੋ। ਦੇਖੋ, ਜਿਹੜੇ ਬਾਹਰ ਚਲੇ ਜਾਂਦੇ ਵਿਦੇਸ਼ਾਂ 'ਚ, ਕੋਈ ਠੀਕ ਹੈ ਚਲੇ ਜਾਂਦੇ ਆ, ਪਰ ਉਹਨਾਂ ਨੂੰ ਪੁੱਛ ਕੇ ਦੇਖੋ, ਕਿਉਂਕਿ ਉਹ ਪਰਿਵਾਰਾਂ ਤੋਂ ਦੂਰ ਚਲੇ ਜਾਂਦੇ ਆ, ਤੇ ਉੱਥੋਂ ਦਾ ਮਾਹੌਲ, ਉੱਥੋਂ ਦਾ ਭਾਸ਼ਾ, ਉੱਥੋਂ ਦਾ ਮੌਸਮ ਸਾਡੇ ਅਨੁਕੂਲ ਹੀ ਹੈ ਨਹੀਂ, ਹਨਾ। ਉਹ ਆਉਂਦੇ ਫੋਨ ਇੱਥੇ ਹੀ ਕਰਦੇ ਆ, ਖਬਰਾਂ ਇੱਥੋਂ ਦੀਆਂ ਹੀ ਪੜ੍ਹਦੇ ਆ ਉਹ ਵੀ ਕੀ ਹੋਈ ਜਾਂਦਾ Punjab 'ਚ। ਦੀਵਾਲੀ ਦੁਸਹਿਰੇ ਵੇਲੇ, ਲੋਹੜੀ ਵੇਲੇ ਆਉਂਦੇ ਇੱਧਰ ਹੀ ਆ ਉਹ ਆਪਣੇ ਤਿਉਹਾਰ ਮਨਾਉਣ, ਪਰ ਕਿਉਂਕਿ ਸਰੀਰਕ ਤੌਰ ਤੇ ਉਹਨਾਂ ਨੂੰ ਉੱਥੇ ਜਾਣਾ ਪੈਂਦਾ, ਮਨ ਉਹਨਾਂ ਦਾ ਇੱਥੇ ਹੀ ਰਹਿੰਦਾ। ਫਿਰ ਕਿਉਂ ਨਾ ਆਪਾਂ ਉਹਨਾਂ ਦਾ ਸਰੀਰ ਵੀ ਇੱਥੇ ਰੱਖ ਲਈਏ, ਉਹ ਸਰੀਰਕ ਤੌਰ ਤੇ ਵੀ ਇੱਥੇ ਰਹਿਣ, ਉਹਨਾਂ ਨੂੰ ਉਹਨਾਂ ਦੀਆਂ ਡਿਗਰੀਆਂ ਮੁਤਾਬਕ ਇੱਥੇ ਆਪਣੇ ਕੰਮ ਮਿਲ ਜੇ, ਉਹ ਆਪਦੇ ਘਰੇ ਆ ਕੇ ਰੋਟੀ ਖਾਣ। ਇਹ ਤੋਂ ਵੱਡਾ ਪੁੰਨ ਕੋਈ ਹੋਰ ਕੀ ਹੋ ਸਕਦਾ ਜੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਤੁਸੀਂ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।
ਜਿੰਦਾਬਾਦ, ਜ਼ਿੰਦਾਬਾਦ, ਸਤਿ ਸ਼੍ਰੀ ਅਕਾਲ।
ਜਿਉਂਦੇ ਰਹੋ, ਵਸਦੇ ਰਹੋ, ਤੰਦਰੁਸਤ ਰਹੋ, ਇਹੀ ਮੇਰੀ ਫੇਰ ਅਰਦਾਸ ਹੈ ਅੱਜ। ਤੇ ਬਾਕੀ ਕੋਈ ਇਸ ਸਕੀਮ ਦੇ ਬਾਰੇ ਕੋਈ ਇਨਫੋਰਮੇਸ਼ਨ ਲੈਣੀ ਹੈ ਤਾਂ ਨੇੜੇ ਦੇ ਹਸਪਤਾਲ 'ਚ ਜਾਂ ਤੁਹਾਨੂੰ ਸਾਰੇ ਲਿਸਟ ਆ ਜੂਗੀ ਹਸਪਤਾਲਾਂ ਦੀ, ਉਹ ਤੁਸੀਂ ਸਾਥੋਂ ਲੈ ਲਿਓ। ਕਿਸੇ ਰਿਸ਼ਤੇਦਾਰ ਦੋਸਤ ਮਿੱਤਰ ਨੂੰ ਦੱਸਣਾ ਪੈਂਦਾ ਤਾਂ ਤੁਸੀਂ ਦੱਸ ਸਕਦੇ ਹੋ, ਰਿਕਮੈਂਡ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਤੁਹਾਡਾ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ। ਸਾਰੇ ਨੈਸ਼ਨਲ ਐਂਥਮ ਲਈ ਪਲੀਜ਼ ਖੜੇ ਹੋ ਜਾਓ ਆਪੋ ਆਪਣੇ ਸਥਾਨ।